ਇਹ ਹੈ ਜੀ 11ਵੀਂ ਪੌੜੀ ਦੀ ਤੀਜੀ ਪੰਕਤੀ, ਸੁਣਿਐ ਅੰਧੇ ਪਾਵੈ ਰਾਹ। ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਸੁਣਿਐ ਅੰਧੇ ਪਾਵੈ ਰਾਹ। ਹੁਣ ਤੁਸੀਂ ਇੱਕ ਗੱਲ ਨੋਟਿਸ ਕੀਤੀ ਹੋਣੀ ਹੈ ਜੀ, ਮੈਂ ਜਦੋਂ ਹੌਲੀ ਹੌਲੀ ਵੀ ਪੜ੍ਹਿਆ ਅਤੇ ਗਾ ਕੇ ਵੀ ਪੜ੍ਹਿਆ, ਮੈਂ ਇਸ ਸ਼ਬਦ ਨੂੰ ਰਾਹ ਪੜ੍ਹਿਆ ਜੀ, ਰਾਹੋਂ ਨਹੀਂ ਪੜ੍ਹਿਆ। ਅਤੇ ਤੁਸੀਂ ਧਿਆਨ ਦੇ ਲਿਓ, ਜਦੋਂ ਕਿਤੇ ਪਾਠ ਤੁਸੀਂ ਤੇਜ਼ੀ ਤੇਜ਼ੀ ਨਾਲ ਪੜ੍ਹੋਗੇ ਨਾ, ਆਪਣੇ ਆਪ ਤੁਹਾਡੇ ਮੁਖੋਂ ਰਾਹੋਂ ਨਿਕਲੂਗਾ ਜੀ। ਭਾਵ ਤੁਹਾਡਾ ਧਿਆਨ ਨਹੀਂ ਹੈ। ਜਦੋਂ ਆਪਾਂ ਪੜ੍ਹਦੇ ਹਾਂ, ਆਪਣਾ ਧਿਆਨ ਕਿਸੇ ਹੋਰ ਪਾਸੇ ਹੁੰਦਾ। ਜੇ ਆਪਣਾ ਧਿਆਨ ਨਹੀਂ ਹੈ ਤਾਂ ਆਪਾਂ ਸਮਝਦੇ ਨਹੀਂ। ਜਿਹੜਾ ਰਾਹ ਗਾ ਉਹ ਹੁੰਦਾ ਜੀ ਔਂਕੜ। ਤੁਹਾਨੂੰ ਪਹਿਲਾਂ ਸੀ ਭਾਵ ਦੁਨੀਆ 'ਚ ਇੱਕੋ ਇੱਕ ਰਸਤਾ ਹੈ ਪ੍ਰਭੂ ਪਰਮਾਤਮਾ ਨੂੰ ਮਿਲਣ ਦਾ, ਠੀਕ ਹੈ ਜੀ। ਇਸ ਲਈ ਇੱਥੇ ਰਾਹੋਂ ਨਹੀਂ ਪੜ੍ਹਨਾ, ਇਹਨੂੰ ਰਾਹ ਪੜ੍ਹਨਾ ਹੈ। ਅਤੇ ਸਹੀ ਉਚਾਰਨ ਉਦੋਂ ਹੀ ਹੋਊਗਾ ਜਦੋਂ ਆਪਾਂ ਹੌਲੀ ਹੌਲੀ ਚੀਜ਼ ਨੂੰ ਪੜ੍ਹਾਂਗੇ ਜੀ। ਸੁਣਿਆ ਦਾ ਹੁਣ ਤੁਹਾਨੂੰ ਖੁਦ ਨੂੰ ਪਤਾ ਲੱਗ ਗਿਆ ਹੋਣਾ ਜੀ ਇਸ ਦੇ ਅਰਥ ਕੀ ਨੇ। ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੋੜਨ ਕਰਕੇ, ਪਿਆਰ ਪਾਉਣ ਕਰਕੇ, ਯਾਰੀ ਦੋਸਤੀ ਪਾਉਣ ਕਰਕੇ ਕੀ ਹੋਊਗਾ? ਅੰਧੇ। ਅੰਧੇ ਤੋਂ ਬਾਅਦ ਵੀ ਥੋੜ੍ਹਾ ਰੁਕ ਸਕਦੇ ਹਾਂ ਜੇ ਚਾਹੋ। ਅੰਧੇ ਹੁੰਦੇ ਆ ਜੀ ਗਿਆਨਹੀਨ, ਜਿਹੜੇ ਲੋਕੀ ਪਰਮਾਤਮਾ ਤੋਂ ਦੂਰ ਨੇ, ਅਗਿਆਨੀ ਮਨੁੱਖ ਨੂੰ ਅੰਧਾ ਕਿਹਾ ਗਿਆ। ਅੰਧੇ ਉਹ ਨਹੀਂ ਜਿਨ੍ਹਾਂ ਦੇ ਅੱਖਾਂ ਵਿੱਚ, ਨੇਤਰਾਂ ਵਿੱਚ ਲੋਇਨ ਨਹੀਂ ਹੈ, ਕਿਉਂਕਿ ਗੁਰੂ ਮਹਾਰਾਜ ਕਹਿੰਦੇ ਨੇ ਅੰਧੇ ਸੇ ਨਾ ਆਖੀਅਨ ਜਿਨ ਮੁਖ ਲੋਇਣ ਨਾਏ, ਅੰਧੇ ਸੇਈ ਨਾਨਕਾ ਖਸਮੋ ਕੁੱਥੇ ਜਾਹੇ। ਭਾਵ ਅੰਨੇ ਉਹ ਨਹੀਂ ਜਿਨ੍ਹਾਂ ਮਨੁੱਖਾਂ ਦੇ ਅੱਖਾਂ ਵਿੱਚ ਲੋਇਣ ਨਹੀਂ ਹੈ, ਜਿਹੜੇ ਅੱਖਾਂ ਤੋਂ ਦੇਖ ਸਕਦੇ ਨਹੀਂ, ਉਹਨਾਂ ਨੂੰ ਬਾਣੀ ਨੇ ਅੰਨਾ ਨਹੀਂ ਕਿਹਾ। ਬਾਣੀ ਅੰਨੇ ਉਹਨਾਂ ਨੂੰ ਕਹਿੰਦੇ ਨੇ ਜਿਹੜੇ ਗਿਆਨਹੀਨ ਨੇ, ਜਿਹੜੇ ਅਗਿਆਨੀ ਮਨੁੱਖ ਨੇ, ਜਿਹੜੇ ਪ੍ਰਭੂ ਪਰਮਾਤਮਾ ਤੋਂ ਦੂਰ ਨੇ ਜੀ। ਹੁਣ ਬੜਾ ਵੱਡਾ ਸਵਾਲ ਹੈ ਜੀ, ਤੁਸੀਂ ਆਪਣੇ ਮਨ ਨੂੰ ਆਪ ਪੁੱਛ ਲਓ, ਤੁਸੀਂ ਅੰਨੇ ਹੋ, ਕਾਣੇ ਹੋ ਜਾਂ ਤੁਹਾਨੂੰ ਦਿਖਦਾ ਹੈ? ਹੁਣ ਕਾਣੇ ਕੌਣ ਹੁੰਦੇ ਜੀ? ਜਿਨ੍ਹਾਂ ਨੂੰ ਗਿਆਨ ਤਾਂ ਹੈ ਪਰ ਫਿਰ ਵੀ ਮਾੜੇ ਕੰਮ ਕਰਦੇ ਆ। ਜ਼ਿਆਦਾਤਰ ਮਨੁੱਖ ਕਾਣੇ ਹੀ ਲੱਗਦੇ ਆ ਜੀ ਮੈਨੂੰ, ਠੀਕ ਹੈ। ਫਿਰ ਵੀ ਆਪਣਾ ਬਹੁਤ ਪਰਮਾਤਮਾ ਦੇ ਰਹਿਣ, ਜੇ ਕਾਣੇ ਆ ਤਾਂ ਵੀ ਰਹਿਮਤ ਆ, ਕੋਸ਼ਿਸ਼ ਕਰੀਏ ਵੀ ਦੂਜੀ ਅੱਖ ਵਿੱਚੋਂ ਵੀ ਦੇਖਣਾ ਸ਼ੁਰੂ ਕਰ ਦਈਏ। ਇਸ ਲਈ ਅੰਨੇ ਜਿਹੜੇ ਉਹ ਮਨੁੱਖ ਨੇ ਜਿਹੜੇ ਗਿਆਨਹੀਨ ਨੇ, ਅਗਿਆਨੀ ਮਨੁੱਖ ਨੇ, ਜਿਹੜੇ ਪ੍ਰਭੂ ਪਰਮਾਤਮਾ ਤੋਂ ਦੂਰ ਨੇ, ਠੀਕ ਹੈ। ਜਦੋਂ ਪਰਮਾਤਮਾ ਤੋਂ ਦੂਰ ਹੈ, ਪਾਵੇ ਭਾਵ ਪੈ ਜਾਣਾ, ਮਿਲ ਜਾਣਾ, ਲੱਭ ਲੈਣਾ, ਪਾ ਲੈਣਾ। ਰਾਹ ਕੀ ਹੈ ਜੀ? ਰਸਤਾ। ਪ੍ਰਭੂ ਪਰਮਾਤਮਾ ਨੂੰ ਮਿਲਣ ਦਾ ਇੱਕੋ ਇੱਕ ਰਸਤਾ ਹੈ ਜੀ, ਦੂਸਰਾ ਨਹੀਂ ਹੈ, ਇੱਕੋ ਇੱਕ। ਤਾਂ ਹੀ ਇਹਨੂੰ ਰਾਹ ਲਿਖਿਆ ਹੋਇਆ ਜੀ, ਔਂਕੜ ਆਇਆ ਹੋਇਆ ਇੱਥੇ, ਠੀਕ ਹੈ ਜੀ। ਸੁਣਿਆ ਅੰਧੇ ਭਾਵ ਪਰਮਾਤਮਾ ਤੋਂ ਦੂਰ ਹੋਏ ਮਨੁੱਖ, ਪ੍ਰਭੂ ਪਰਮਾਤਮਾ ਨੂੰ ਮਿਲਣ ਦਾ ਰਸਤਾ ਲੱਭ ਲੈਂਦੇ ਆ ਜੀ। ਮੁੱਕਦੀ ਗੱਲ ਹੈ, ਸਿੱਧੀ ਤੇ ਸਪਸ਼ਟ ਗੱਲ ਹੈ। ਜਦੋਂ ਅਰਥ ਸਮਝ ਆ ਗਏ ਨਾ, ਅੰਧੇ ਭਾਵ ਪ੍ਰਭੂ ਪਰਮਾਤਮਾ ਤੋਂ ਦੂਰ ਹੋਏ, ਪ੍ਰਭੂ ਪਰਮਾਤਮਾ ਦਾ ਜਿਨ੍ਹਾਂ ਨੂੰ ਗਿਆਨ ਨਹੀਂ ਹੈ, ਜਿਨ੍ਹਾਂ ਨੂੰ ਇਲਮ ਨਹੀਂ ਹੈ, ਜਿਹੜੇ ਅਗਿਆਨੀ ਮਨੁੱਖ ਨੇ, ਉਹ ਕੀ ਕਰਦੇ ਨੇ, ਪ੍ਰਭੂ ਪਰਮਾਤਮਾ ਦੇ ਵਿੱਚ ਸੁਰਤ ਜੋੜਨ ਦੇ ਕਰਕੇ ਉਹਨਾਂ ਨੂੰ ਪਤਾ ਲੱਗ ਜਾਂਦਾ ਜਿਹੜੀ ਮੁਕਤੀ ਦਾ ਸਾਧਨ ਹੈ ਨਾ, ਇਹ ਬਸ ਇਹੀ ਹੈ, ਹੋਰ ਕੁਛ ਨਹੀਂ ਹੈ। ਤੇ ਇਹਦੇ ਅਰਥ ਵੀ ਇਹੀ ਨਿਕਲਦੇ ਨੇ ਜੀ। ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੋੜਨ ਕਰਕੇ, ਮਨੁੱਖ ਨੂੰ ਸੋਝੀ ਮਿਲਣ ਕਰਕੇ, ਜਿਹੜਾ ਗਿਆਨਹੀਨ ਮਨੁੱਖ ਆ, ਜਿਹੜਾ ਅੰਨ੍ਹਾ ਮਨੁੱਖ ਆ, ਜਿਹੜਾ ਪਰਮਾਤਮਾ ਤੋਂ ਦੂਰ ਮਨੁੱਖ ਆ, ਉਹ ਵੀ ਪ੍ਰਭੂ ਪਰਮਾਤਮਾ ਨੂੰ ਮਿਲਣ ਦਾ ਰਸਤਾ ਲੱਭ ਲੈਂਦਾ। ਇੱਥੇ ਗਿਆਨਹੀਨ ਅਰਥ ਹੈ ਜੀ, ਭਾਵ ਜਿਹਨੂੰ ਪਹਿਲਾਂ ਪਤਾ ਨਹੀਂ ਸੀਗਾ, ਮੈਨੂੰ ਪਤਾ ਨਹੀਂ ਸੀ, ਜਿਹੜੇ ਕਹਿੰਦੇ ਵੀ ਪਰਮਾਤਮਾ ਨੂੰ ਕਿਵੇਂ ਮਿਲਣਾ ਹੈ, ਮੁਕਤੀ ਕਿਵੇਂ ਪਾਈਏ, ਤੂੰ ਕੁਛ ਨਹੀਂ ਕਰਨਾ, ਬਸ ਪਰਮਾਤਮਾ ਨੂੰ ਯਾਦ ਰੱਖ, ਤੈਨੂੰ ਆਪਣੇ ਆਪ ਹੀ ਰਸਤਾ ਲੱਭ ਜਾਣਾ। ਤੂੰ ਤੁਰਨਾ ਤਾਂ ਸ਼ੁਰੂ ਕਰ, ਘਾਲਣਾ ਤਾਂ ਘਾਲਣੀ ਸ਼ੁਰੂ ਕਰ, ਭਾਵ ਤੂੰ ਯਾਦ ਕਰਨਾ, ਸ਼ੁਕਰਾਨਾ ਕਰਨਾ ਤਾਂ ਸ਼ੁਰੂ ਕਰ। ਹੁਣ ਸਵਾਲ ਪੁੱਛੋ ਆਪਣੇ ਆਪ ਨੂੰ, ਸੁਣਿਆ ਹੁਣ ਆਪਾਂ ਚੌਥੀ ਪੌੜੀ ਵਿੱਚ ਆ ਗਏ, ਕਿੰਨੀ ਕੁ ਵਾਰ ਅੱਜ ਤੱਕ ਜਾਂ ਹੁਣ ਪਿਛਲੇ ਕੁਝ ਦਿਨਾਂ ਤੋਂ, ਜਦੋਂ ਤੋਂ ਤੁਸੀਂ ਆਪਣੇ ਆਪ ਨੂੰ ਕੰਪੇਅਰ ਕਰਕੇ ਦੇਖ ਲਓ ਵੀ ਇੱਕ ਕੋਰਸ ਲੈਣ ਤੋਂ ਪਹਿਲਾਂ ਕੀ ਤੁਸੀਂ ਪਰਮਾਤਮਾ ਨੂੰ ਨਹੀਂ ਯਾਦ ਕਰਦੇ ਸੀ, ਕਿ ਉਸ ਨੂੰ ਸ਼ੁਕਰਾਨਾ ਕਰਦੇ ਸੀ, ਜਾਂ ਕੀ ਜਦੋਂ ਤੁਸੀਂ ਬਾਣੀ ਪੜ੍ਹਦੇ ਸੀ ਜਾਂ ਬਾਣੀ ਦੀ ਕੋਈ ਪੰਕਤੀ ਪੜ੍ਹਦੇ ਸੀ, ਕੀ ਤੁਹਾਨੂੰ ਅਰਥ ਆਪਣੇ ਆਪ ਦਿਮਾਗ 'ਚ ਆਉਂਦੇ ਸੀ, ਜਾਂ ਕੀ ਤੁਹਾਨੂੰ ਬਾਣੀ ਗਾਉਣ ਦੀ ਤੁਹਾਡੇ ਮਨ ਦੇ ਵਿੱਚ ਲਾਲਸਾ ਪੈਦਾ ਹੁੰਦੀ ਸੀ? ਜੇ ਥੋੜ੍ਹਾ ਬਹੁਤਾ ਵੀ ਫਰਕ ਹੈ ਨਾ, ਤਾਂ ਪਰਮਾਤਮਾ ਦੀ ਰਹਿਮਤ ਹੋ ਰਹੀ ਹੈ। ਅਤੇ ਮੇਰਾ ਜੋ ਇਹ ਤੁਹਾਨੂੰ ਕੋਰਸ ਕਰਾਉਣ ਦਾ ਜੋ ਮੰਤਵ ਸੀ, ਮੈਨੂੰ ਫਲ ਬਹੁਤ ਮਿਲ ਰਿਹਾ ਇਸ ਦਾ, ਕਿ ਤੁਹਾਨੂੰ ਜੇ ਥੋੜ੍ਹਾ ਜਿਹਾ ਵੀ ਉਸ ਪ੍ਰਭੂ ਪਰਮਾਤਮਾ ਦੇ ਨਾਲ, ਮੇਰਾ ਮੇਨ ਮਕਸਦ ਹੀ ਇਹ ਹੈ ਜੀ ਕਿ ਪ੍ਰਭੂ ਪਰਮਾਤਮਾ ਦੇ ਜੋ Guru Nanak ਸਾਹਿਬ ਜੀ ਦਾ ਗਿਆਨ ਸੀਗਾ, ਕਿ ਉਸ ਪ੍ਰਭੂ ਪਰਮਾਤਮਾ ਦੇ ਨਾਲ ਸਭ ਨੂੰ ਜੋੜਿਆ ਜਾਵੇ, Gurbani ਦਾ ਰਸ ਲਿਆ ਜਾਵੇ। ਅਤੇ ਮੇਰਾ ਵੀ ਇਹ ਕੋਰਸ ਕੀਤੇ ਦਾ ਸਫਲਾ ਹੋ ਜੂ, ਜੇ ਇੱਕ ਮਨੁੱਖ ਵੀ ਜਾਂ ਸਾਰੇ ਮਨੁੱਖ ਚਾਹੇ ਥੋੜ੍ਹਾ ਥੋੜ੍ਹਾ ਜ਼ਿੰਦਗੀ ਵਿੱਚ ਬਦਲਾਅ ਲੈ ਆਉਣ, ਤਾਂ ਆਪਣੇ ਆਪ ਨੂੰ ਬੜਾ ਭਾਗਸ਼ਾਲੀ ਸਮਝਾਂਗਾ ਜੀ। ਕੋਸ਼ਿਸ਼ ਕਰੀਏ, ਤੁਹਾਨੂੰ ਤੁਹਾਡੇ ਮਨ ਦਾ ਤੁਹਾਨੂੰ ਪਤਾ ਜੀ, ਅਤੇ ਕੋਸ਼ਿਸ਼ ਇਹ ਕਰੋ ਕਿ ਥੋੜ੍ਹਾ ਬਹੁਤਾ ਚੇਂਜ ਲੈ ਕੇ ਆਉਣ ਦੀ ਕੋਸ਼ਿਸ਼ ਕਰੀਏ, ਥੋੜ੍ਹਾ ਬਹੁਤਾ ਸ਼ੁਕਰਾਨਾ ਕਰਨ ਦੀ ਕੋਸ਼ਿਸ਼ ਕਰੀਏ, ਉਸ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰੀਏ, ਗੁਣਗੁਣਾਉਣ ਦੀ ਕੋਸ਼ਿਸ਼ ਕਰੀਏ। ਅਤੇ ਕਈ ਵਾਰ ਤਾਂ ਇੱਕ ਇੱਕ ਪੌੜੀ ਲੈ ਕੇ ਸਾਰਾ ਸਾਰਾ ਦਿਨ, ਇੱਕ ਇੱਕ ਪੰਕਤੀ ਲੈ ਕੇ ਸਾਰਾ ਸਾਰਾ ਦਿਨ ਗਾਣਾ ਜਾਓ, ਗਾਈ ਚੱਲੋ ਜੀ। ਜਿਵੇਂ ਕਹਿ ਦਈਏ, ਹਉਮੈ ਕਹੇ ਨ ਕੋਏ, ਹਉਮੈ ਕਹੇ ਨ ਕੋਏ, Nanak ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨ ਕੋਏ। ਹੁਣ ਦੇਖ ਲਓ ਜੀ, ਗਾਇਆ ਬੜਾ ਆਨੰਦ ਆਇਆ, ਸ਼ਾਇਦ ਤੁਹਾਨੂੰ ਵੀ ਆਨੰਦ ਆਇਆ ਹੋਵੇ। ਤੇ ਆਪਣੇ ਆਪ ਜਦੋਂ ਹੌਲੀ ਹੌਲੀ ਗਾਵਾਂਗੇ, ਅਰਥ ਜਿਹੜੇ ਆਪਣੇ ਅੰਦਰ ਚੱਲੀ ਜਾਂਦੇ ਆ। ਤੇ ਪਹਿਲਾਂ ਵੀ ਆ ਚੁੱਕਿਆ ਦੂਸਰੀ ਤੀਸਰੀ ਪੰਕਤੀ ਵਿੱਚ ਵੀ Nanak ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਈ। ਦੂਸਰੀ ਪੰਕਤੀ ਸ਼ਾਇਦ ਆਖਰਲੀ ਪੌੜੀ ਹੈ ਜੀ। ਤੇ ਇਸੇ ਤਰ੍ਹਾਂ ਕੋਸ਼ਿਸ਼ ਇਹ ਕਰਨੀ ਆ ਕਿ ਥੋੜ੍ਹਾ ਜਿਹਾ ਆਪਣੇ ਜ਼ਿੰਦਗੀ ਵਿੱਚ ਬਦਲਾਅ ਲੈ ਕੇ ਆਈਏ, ਤਾਂ ਕਿ ਜੋ ਅਸੀਂ ਪ੍ਰਭੂ ਪਰਮਾਤਮਾ ਤੋਂ ਦੂਰ ਸੀਗੇ, ਸਾਨੂੰ Gurbani ਦੀ ਸਿੱਖਿਆ ਲੈਣ ਦੀ ਲੋੜ ਨਹੀਂ ਹੈ, ਠੀਕ ਹੈ। ਤੁਹਾਨੂੰ ਕੋਈ ਮਹਿੰਗੀਆਂ ਕਿਤਾਬਾਂ ਪੜ੍ਹਨ ਦੀ ਜ਼ਰੂਰਤ ਨਹੀਂ ਹੈ। ਹਾਂ, ਪੜ੍ਹੋ ਜੇ ਤੁਹਾਡਾ ਮਨ ਹੈ ਕਿ ਮੈਂ ਥੋੜ੍ਹਾ ਬਹੁਤਾ ਹੋਰ ਸਿੱਖਾਂ, ਥੋੜ੍ਹਾ ਗਿਆਨ ਹੋਰ ਲਵਾਂ, ਪਰ ਨਹੀਂ, ਸੌਖੀ ਗੱਲ ਹੈ ਉਸ ਪਰਮਾਤਮਾ ਨੂੰ ਯਾਦ ਕਰਨਾ। ਜੋ ਰੋਟੀ ਪਕਾ ਰਹੇ ਹੋ ਤਾਂ ਉਹ ਰੋਟੀ ਵੀ ਅੰਮ੍ਰਿਤ ਬਣ ਜਾਣੀ ਹੈ ਜੀ। ਜਦੋਂ ਬੱਚੇ ਖਾਣਗੇ, ਉਹਨਾਂ ਬੱਚਿਆਂ ਦੇ ਵਿੱਚ ਆਪਣੇ ਆਪ ਇਹ ਸਾਰੀ ਸਭ ਕੁਛ ਇੱਕ ਤਰੰਗ ਹੈ ਜੀ, ਇੱਕ ਵਾਈਬ੍ਰੇਸ਼ਨ ਹੈ, ਅਤੇ ਸਭ ਕੁਛ ਮਿਲ ਜਾਂਦਾ ਹੈ ਜੀ। ਅਤੇ ਕੋਸ਼ਿਸ਼ ਕਰੀਏ, ਆਓ ਅੱਗੇ ਦੇਖੀਏ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਨੇ ਜੀ ਅਗਲੀ ਪੰਕਤੀ ਵਿੱਚ।